ਮਤਲਬ ਉਸ ਤੋਂ ਬਾਅਦ ਰਾਣਾ ਸੋਢੀ ਜੀ ਦੇ ਜਿੰਨੇ ਉਰੇ ਨਾਟਕ ਹੁੰਦੇ ਆ, ਉਹ ਵੀ ਅਸੀਂ ਉਰੇ ਇੱਥੇ ਉਹ ਕਰਦੇ ਆ। ਅਸੀਂ ਅੰਬੇਡਕਰ ਜਾਗਰਤੀ ਕਾਫਲੇ ਤਿੰਨ ਵਾਰ ਕੱਢ ਚੁੱਕੇ ਆ। ਅੰਬੇਡਕਰ ਜਾਗਰਤੀ ਕਾਫਲਾ ਪਹਿਲਾ, ਇਹ ਤੁਹਾਨੂੰ ਮੈਂ ਵੀ ਜਿੰਨੇ ਫੰਕਸ਼ਨ ਅਸੀਂ ਹੁਣ ਤੱਕ ਕਰੇ ਉਹਦੇ ਨਾਮ ਹੀ ਗਿਣਾ ਰਿਹਾ। ਅੰਬੇਡਕਰ ਜਾਗਰਤੀ ਕਾਫਲਾ ਪਹਿਲਾ ਇਹ ਸੀ, ਮੈਡਮ ਨਾਲ ਲਿਆ ਉਰੋਂ, ਮਤਲਬ ਲਾਭ ਸਿੰਘ ਜੀ ਦੀ ਸੀ ਉਹ ਬੇਟੀ। ਅਸੀਂ ਅਲੱਗ-ਅਲੱਗ ਆ ਪਿੰਡਾਂ 'ਚ ਜਾ ਕੇ ਜਦੋਂ ਇਹਨਾਂ ਨੂੰ ਸਕੂਲ 'ਚ ਛੁੱਟੀਆਂ ਹੋਈਆਂ, ਲੇਡੀਜ਼ ਨੂੰ ਇਕੱਠੇ ਕਰਕੇ ਉਹਨਾਂ ਨੂੰ ਸਮਝਾ ਕੇ ਆਏ ਬਾਬਾ ਸਾਹਿਬ ਦੀ ਆਈਡੀਓਲੋਜੀ, ਸਾਵਿਤਰੀ ਬਾਈ ਦੀ। ਪਹਿਲਾ ਜਾਗਰਤੀ ਕਾਫਲਾ। ਦੂਜਾ ਜਾਗਰਤੀ ਕਾਫਲਾ ਸੀ ਜਿਹੜਾ, ਉਹ ਸਾਡੇ ਨਾਲ ਹਰਬੰਸ ਬਿਰਦੀ ਜੀ ਲੰਡਨ ਤੋਂ ਨੇ, ਅੰਬੇਡਕਰ ਸੁਸਾਇਟੀ। ਮੈਂ ਸਾਥੀਆਂ ਨੂੰ ਕਹਾਂਗਾ ਵੀ ਉੱਥੇ ਪੇਜ ਹੈ, ਸ਼ਾਇਦ ਉਹ ਚੋਂ ਦੇ ਦੇਣ ਮੈਨੂੰ ਕੱਢ ਕੇ। ਮੈਂ ਇਹਦੇ 'ਚ ਇੱਕ ਵੀ ਪੇਜ ਹੈ, ਉਹ ਤੁਹਾਨੂੰ ਮੈਂ ਸ਼ੋਅ ਕਰ ਦੂੰ। ਹਰਬੰਸ ਬਿਰਦੀ, ਇਹਨਾਂ ਦੀ ਇੱਕ ਸੰਸਥਾ ਹੈਗੀ ਫੋਟੋ ਸ਼ਾਇਦ ਯੂਨਾਈਟਿਡ ਕਿੰਗਡਮ ਲੰਡਨ, ਉੱਥੇ ਆ, ਉੱਨੀ ਸੌ ਤਰੇਹਠ ਦੇ ਗਏ ਹੋਏ ਆ ਇਹ ਇਹ ਬੋਧੀ ਨੇ। ਉਹ ਉਹਨਾਂ ਨੇ ਉਰੇ ਇੱਥੇ ਫੰਕਸ਼ਨ ਕੀਤਾ ਸੀ ਅੰਬੇਡਕਰ ਜਾਗਰਤੀ ਕਾਫਲਾ ਦੋ। ਮਤਲਬ ਬਰਾਸ ਦਾ ਨਾਮ ਉੱਥੇ ਵੀ ਹੈ। ਮੈਂ ਤੁਹਾਨੂੰ ਇਹ ਗੱਲ ਕਹਿਣਾ, ਰਾਣਾ ਸੋਢੀ ਜੀ ਦਾ ਬੇਟਾ ਕੈਨੇਡਾ 'ਚ ਹੈ, ਬਰਾਸ ਦਾ ਨਾਮ ਕੈਨੇਡਾ 'ਚ ਵੀ ਲਿਆ ਜਾਂਦਾ ਹੈ। ਗੋਬਿੰਦਗੜ੍ਹ ਖੋਖਰ ਕਰਕੇ, ਸਟੱਡੀ ਸੈਂਟਰਾਂ ਕਰਕੇ। ਤੁਹਾਨੂੰ ਮੈਂ ਦੱਸ ਰਿਹਾ ਵੀ ਕਈ ਵਾਰ ਸਾਥੀਆਂ ਨੂੰ ਇਹ ਹੈ ਵੀ ਉਹਨਾਂ ਨੂੰ ਇਹ ਲੱਗ ਜੇ ਪਤਾ ਵੀ ਕਿੱਥੇ ਕਿੱਥੇ ਤੱਕ ਇਹ ਕੰਮ ਕੀਤੇ ਹੈ। ਵੂਮਨ ਡੇ ਸੈਲੀਬ੍ਰੇਸ਼ਨ ਔਰਤਾਂ ਦਾ, ਉਹ ਵੀ ਅਸੀਂ ਸਟੱਡੀ ਸੈਂਟਰਾਂ ਸੈਲੀਬ੍ਰੇਟ ਇਹ ਕੀਤਾ। ਉਸ ਤੋਂ ਬਾਅਦ ਸਾਥੀਓ, ਇੱਕ ਮੈਥ ਦਾ ਟੂਰਨਾਮੈਂਟ ਡੇਢ ਮਹੀਨਾ ਪਹਿਲਾਂ ਮੈਥ ਦਾ ਮੈਥ ਦਾ ਟੂਰਨਾਮੈਂਟ ਲੌਂਗੋਵਾਲ 'ਚ ਕਰਕੇ ਆਏ ਦੇਸਰਾਜ ਛਾਜਲੀ ਜੀ, ਮਹੀਨਾ ਪਹਿਲਾਂ ਮੈਥ ਦਾ ਐਦਾਂ ਵੀ ਟੂਰਨਾਮੈਂਟ ਓਪਨ ਗਰਾਊਂਡ 'ਚ ਉਹ ਉਹ ਕੀਤਾ। ਉਸ ਤੋਂ ਬਾਅਦ ਅਸੀਂ ਨਾਂਗਲਾ ਦੇ ਵਿੱਚ ਜਿਹੜੀ ਲੜਕੀਆਂ ਬੱਚਿਆਂ ਨੂੰ ਪੜ੍ਹਾਉਂਦੀ ਸੀਆਂ, ਉਹਨਾਂ ਨੂੰ ਕੁੱਕਰ ਦਿੱਤੇ ਲਗਭਗ ਦੋ ਹਜ਼ਾਰ ਅਠਾਰਾਂ ਦੇ ਆਸ-ਪਾਸ। ਬੰਟੀ ਆ ਬੈਠੇ ਆ, ਇਹ ਪਤਾ ਹੋਊਗਾ, ਕਈ ਚੀਜ਼ਾਂ ਮੇਰੇ ਤੋਂ ਰਹਿਣਗੀਆਂ ਵੀ।
ਇੱਕ ਥੱਲੇ ਡਿੱਗਿਆ ਪਿੱਛੇ ਉਹਦਾ।
ਉਹਦੇ ਚ ਇੱਕ ਹੋਰ ਸਾਥੀਓ, ਅਸੀਂ ਅੰਬੇਡਕਰੀ ਜਿਹੜੇ ਨਾਟਕ ਨੇ ਉਹ ਮਹੱਲਿਆਂ 'ਚ ਸ਼ੁਰੂ ਕਰਵਾਏ, ਆਪਦੇ ਘਰਾਂ 'ਚ ਸ਼ੁਰੂ ਕਰੇ। ਅਸੀਂ ਇਹ ਚਾਹੁੰਦੇ ਹਾਂ ਜਦੋਂ ਤੱਕ ਸਾਡੇ ਚੁੱਲ੍ਹਿਆਂ ਤੇ ਅੰਬੇਡਕਰ ਨਹੀਂ ਜਾਂਦਾ, ਸਾਡੀ ਤਰੱਕੀ ਨਹੀਂ ਹੁੰਦੀ, ਕਿਉਂਕਿ ਅਸੀਂ ਉਹੀ ਕੁਛ ਉਹ ਕਰੀ ਜਾਂਦੇ ਹਾਂ। ਕਿਸੇ ਮੈਂ ਫਿਰ ਵੀ ਰਾਣਾ ਸੋਢੀ ਜੀ ਦੀ ਮੈਨੂੰ ਗੱਲ ਬਹੁਤ ਵਧੀਆ ਲੱਗਦੀ ਹੈ, ਪ੍ਰਗਤੀ ਕਲਾ ਕੇਂਦਰ ਜਲੰਧਰ ਵਾਲਿਆਂ ਦੀ, ਵੀ ਤੁਹਾਡੇ ਕੋਈ ਵੀ ਖੁਸ਼ੀ ਹੈ, ਘਰ ਦਾ ਉਦਘਾਟਨ ਹੈ, ਕੋਈ ਆ ਬੱਚਾ ਹੁੰਦਾ, ਵਿਆਹ ਹੈ, ਅੰਬੇਡਕਰ ਦੇ ਨਾਟਕ ਕਰਾਓ। ਜੇ ਤਬਦੀਲੀ ਲਿਆਉਣੀ ਹੈ ਆਪਦੇ ਪ੍ਰੋਗਰਾਮ ਤੇ, ਜੇ ਅੰਬੇਡਕਰ ਤੁਹਾਡੇ ਵਿਹੜਿਆਂ 'ਚ ਵੜੂਗਾ ਫਿਰ ਤਰੱਕੀ ਹੋਊ, ਅਦਰਵਾਈਜ਼ ਨਹੀਂ ਹੁੰਦੀ, ਉਹੀ ਕਰਮਕਾਂਡ ਚੱਲੀ ਜਾਣਗੇ। ਆਪਾਂ ਉਹਨਾਂ ਨੂੰ ਲਿਆਓ, ਉਹਨਾਂ ਦੇ ਨਾਟਕ ਹੋਣ। ਉਹ ਕਹਿੰਦੇ ਜੇ ਕੋਈ ਡੈਥ ਹੁੰਦੀ ਹੈ ਵੀ ਕਬੀਰ ਦੇ ਦੋਹੇ ਨੇ ਸਾਡੇ ਕੋਲ, ਰਵਿਦਾਸ ਦੇ ਦੋਹੇ ਨੇ, ਨਾਨਕ ਦੇ ਦੋਹੇ ਨੇ, ਕਬੀਰ ਨਾਮਦੇਵ ਦੀ ਹੈ ਉਹਨਾਂ ਕੋਲ ਬਾਣੀ, ਕਰ ਸਕਦੇ ਨੇ, ਇਹ ਕਰਨਾ ਪੈਣਾ ਸਾਥੀਓ। ਉਸ ਤੋਂ ਬਾਅਦ ਅਸੀਂ ਤਿੰਨ ਸੈਂਟਰਾਂ ਨੂੰ ਐਲਈਡੀਆਂ ਵੀ ਡੋਨੇਟ ਕੀਤੀਆਂ, ਚੇਅਰ ਵੀ ਦਿੱਤੀਆਂ ਵੀਹ ਵੀਹ ਦੇ ਲਗਭਗ।
ਤੇ ਸਾਥੀਓ, ਹੋਰ ਤੁਹਾਨੂੰ ਮੈਂ ਦੱਸਾਂ, ਅਸੀਂ ਹੁਣ ਲੌਂਗੋਵਾਲ 'ਚ ਫੰਕਸ਼ਨ ਹੋਇਆ, ਲੌਂਗੋਵਾਲ ਦੀ ਟੀਮ ਦੇ ਸਾਥੀ ਬੈਠੇ ਨੇ, ਗੁਰਸੇਵਕ ਜੀ ਬੈਠੇ ਨੇ ਸਾਹਮਣੇ, ਸੂਬੇਦਾਰ ਸਾਹਿਬ। ਇਹਨਾਂ ਦੇ ਉੱਤੇ ਇੱਕ ਸਿਲਾਈ ਦਾ ਵੀ ਸਿਲਾਈ ਵਾਲੀ ਮਤਲਬ ਵੀ ਸੰਸਥਾ ਹੈਗੀ, ਉਹ ਲੇਡੀਜ਼ ਨੂੰ ਬਾਬਾ ਬਾਬਾ ਫਰੀਦ ਸੰਸਥਾ, ਉਹ ਸਿਖਾਉਂਦੀ ਆ ਕੰਮ ਉੱਥੇ, ਬਾਬਾ ਫਰੀਦ ਸੰਸਥਾ।
ਬਾਬਾ ਫਰੀਦ, ਬਾਬਾ ਫਰੀਦ
ਉੱਥੇ ਅਸੀਂ ਤਿੰਨ ਮਤਲਬ ਸਿਲਾਈ ਮਸ਼ੀਨਾਂ ਦਾਨ ਦਿੱਤੀਆਂ ਨੇ, ਪੈਂਤੀ ਸੀਆਂ, ਤਿੰਨ ਫਾਊਂਡੇਸ਼ਨ ਵੱਲੋਂ ਦਿੱਤੀਆਂ ਨੇ ਉਹਦੇ ਨਾਲ ਲਾ ਕੇ। ਸਾਨੂੰ ਕੰਮ ਵਧੀਆ ਲੱਗਿਆ। ਉਹ ਧਰਮਸ਼ਾਲਾ ਵਿੱਚ ਵੀ ਤਿੰਨ ਹਜ਼ਾਰ ਉਹਨਾਂ ਨੂੰ ਵੀ ਦਿੰਦੇ ਆ ਉਹ ਕਿਰਾਇਆ, ਲਾਇਬ੍ਰੇਰੀ ਆ ਉਹਨਾਂ ਦੀ, ਤੇ ਉਹਨਾਂ ਦੀ ਮਤਲਬ ਵੀ ਸਿਲਾਈ ਵਾਲੀ ਵੀ ਜਿਹੜੀ ਇਹ ਸੰਸਥਾ ਉੱਥੇ ਇਹ ਚੱਲਦਾ ਕੰਮ।
ਇਨਵਰਟਰ।
ਸੋ ਉੱਥੇ ਵੀ ਅਸੀਂ ਵੀ ਤਿੰਨ ਮਸ਼ੀਨਾਂ ਸਾਡੀ ਇਹ ਸੰਸਥਾ ਦੇ ਸਾਥੀ ਨੇ ਇਹਨਾਂ ਨੇ ਉੱਥੇ ਦਾਨ ਕੀਤੀਆਂ, ਤੇ ਉਹਨਾਂ ਨੂੰ ਵੀ ਇਹਨਾਂ ਨੇ ਇਨਵਰਟਰ ਵੀ ਦਿੱਤਾ ਉੱਥੇ,
ਲੰਗਰ ਵੀ ਲਾਇਆ ਸੀਗਾ।
ਲੰਗਰ ਵੀ ਇਹਨਾਂ ਨੇ ਲਾਇਆ ਸੀਗਾ। ਇਹ ਮਤਲਬ ਵੀ ਬਰਾਸ ਫਾਊਂਡੇਸ਼ਨ ਵੱਲੋਂ ਹੋਇਆ ਸੀ। ਉਸ ਤੋਂ ਬਾਅਦ ਜਦੋਂ ਇਹ ਕਰੋਨਾ ਕਾਲ ਸੀ, ਅਸੀਂ ਕੁਝ ਕੁ ਟੀਚਰਾਂ ਨੂੰ ਘਰੇ ਜਾ ਜਾ ਕੇ ਉਸ ਦੌਰਾਨ ਰਾਸ਼ਨ ਵੀ ਦੇ ਕੇ ਆਏ ਹਾਂ ਬਰਾਸ ਵੱਲੋਂ, ਤੁਹਾਨੂੰ ਇਹ ਵੀ ਦੱਸਦਾ।
ਠੀਕ ਆ ਭਾਈ ਸਾਹਿਬ, ਜਿਹੜਾ ਮੇਰੇ ਯਾਦ ਆ ਉਹ ਤਾਂ ਦੱਸਾਂ।
ਤੇ ਉਸ ਤੋਂ ਬਾਅਦ ਵੀ ਪਟਿਆਲਾ ਦੇ ਵਿੱਚ ਜਿੰਨੇ ਵੀ ਸਾਡੇ ਮਤਲਬ ਵੀ ਪ੍ਰੋਫੈਸਰ ਸਾਹਿਬਾਨ ਸੀ, ਤੇ ਉਸ ਤੋਂ ਬਾਅਦ ਹਰਦੀਪ ਚੁੰਬਰ ਜੀ, ਕਈ ਸਾਥੀ ਨੇ ਹੋਰ, ਮੈਂ ਨਾਮ ਨਹੀਂ ਉਹਨਾਂ ਦਾ ਯਾਦ ਮੈਨੂੰ ਕੁਛ, ਸਾਰਿਆਂ ਨੂੰ ਇੰਟੈਲੈਕਚੁਅਲ ਜਿਹੜੇ ਉਹ ਪਰਸਨ ਸੀ ਉੱਥੇ ਇਕੱਠੇ ਕਰਕੇ ਕਾਮਨ ਮੀਟਿੰਗ ਵੀ ਅਸੀਂ ਕੀਤੀ ਸੀ ਉੱਥੇ ਆ ਪਟਿਆਲਾ 'ਚ ਉਹਨਾਂ ਨਾਲ, ਵੀ ਆਪਾਂ ਗੱਲ ਨੇੜੇ ਲਾਈਏ, ਇਕੱਠੇ ਹੋ ਕੇ ਚੱਲੀਏ, ਇਹ ਵੀ ਅਸੀਂ ਕੀਤਾ। ਤੇ ਉਸ ਤੋਂ ਬਾਅਦ ਹੁਣ ਆ ਪਿੱਛੇ ਜੇ ਸਾਡੇ ਨਾਲ ਕੁਛ ਇੱਕ ਮਤਲਬ ਵੀ ਵੀ ਇੱਕ ਸੰਸਥਾ ਹੈਗੀ ਆ ਪਟਿਆਲਾ, ਉਹਦਾ ਨਾਮ ਹੈ P O S U, POSU, power of social unity ਉਹਦਾ ਨਾਮ ਹੈ, ਤੇ ਐਨਰਜੀ ਭਵਨ ਹੈ ਇਹਨਾਂ ਦਾ ਪੀ ਐਸ ਪੀ ਸੀ ਵਾਲਾ ਦਾ। ਅਸੀਂ ਜਾ ਕੇ ਆਏ, ਅਸੀਂ ਦੇਖਿਆ, ਉਹਨਾਂ ਨੂੰ ਵੀ ਕੁਛ ਅਸੀਂ ਸਾਥ ਦਿੱਤਾ, ਲਗਭਗ ਕਾਫੀ ਜ਼ਿਆਦਾ ਸਾਥ ਦਿੱਤਾ ਵੀ ਤੁਸੀਂ ਆਹ ਕੰਮ ਕਰ ਰਹੇ ਹੋ, ਚਲੋ। ਇੱਕ ਹੁਣ ਵੀ ਸਾਡੇ ਨਾਲ ਟੱਚ 'ਚ ਨੇ ਵੀ ਪਟਿਆਲੇ ਉੱਥੇ ਜੇ ਬੱਚਿਆਂ ਦਾ ਸਟੱਡੀ ਸੈਂਟਰ ਦਾ ਚੱਲ ਪਏ, ਉਹ ਵੀ ਅਸੀਂ ਇਹ ਸੋਚ ਰਹੇ ਹਾਂ। ਤੇ ਇੱਕ ਸਾਥੀਓ, ਅਸੀਂ ਉਰੇ ਮਿਊਜ਼ਿਕ ਦਾ ਵੀ ਸਟਾਰਟ ਕਰਿਆ ਸੀ। ਕੁਝ ਸਾਥੀ ਉਰੇ ਹੈਗੇ ਸੀ, ਰਿੰਕੂ ਇੱਥੋਂ ਦਾ ਗੋਬਿੰਦਗੜ੍ਹ ਦਾ, ਉਹਨਾਂ ਨਾਲ ਲੱਗ ਕੇ ਅਸੀਂ ਜਨਵਰੀ ਦੋ ਹਜ਼ਾਰ ਤੇਈ ਚ ਹਾਰਮੋਨੀਅਮ, ਢੋਲਕੀ ਵਗੈਰਾ ਨਾਲ ਵੀ ਦੋ ਤਿੰਨ ਮਹੀਨੇ ਮਿਊਜ਼ਿਕ ਦਾ ਵੀ ਸਟਾਰਟ ਕਰਿਆ, ਪਰ ਉਸ ਤੋਂ ਬਾਅਦ ਵੀ ਕੁਝ ਕੁ ਦਿੱਕਤ ਆਈਆਂ, ਕੰਟੀਨਿਊ ਨਹੀਂ ਕਰ ਪਾਏ, ਉਹ ਸਾਡੇ ਲਈ ਆਓ। ਉਸ ਤੋਂ ਬਾਅਦ ਇੱਕ ਟੀਚਰ ਦੀ ਵੀ ਟ੍ਰੇਨਿੰਗ ਲਗਾਈ ਸੀ ਅਸੀਂ ਛਾਜਲੀ, ਅਵਤਾਰ ਵੀ ਡਾਕਟਰ ਅਵਤਾਰ ਸਿੰਘ ਜੀ ਢੀਂਡਸਾ, ਦੇਸਰਾਜ ਜੀ ਛਾਜਲੀ, ਇਹ ਸਾਥੀ ਉੱਥੇ ਸਾਰੇ ਸੀ। ਟੀਚਰਾਂ ਨੂੰ ਅਸੀਂ ਸਿਖਾਇਆ ਸੀ, ਦੋ ਹਜ਼ਾਰ ਅਠਾਰਾਂ ਦਾ ਇਹ ਪੀਰੀਅਡ ਹੈ ਸ਼ਾਇਦ ਉੱਨੀ ਦਾ, ਵੀ ਕਿੱਦਾਂ ਇਹ ਬੱਚਿਆਂ ਨੂੰ ਪੜ੍ਹਾਉਣਾ ਹੈ ਉੱਥੇ। ਸੋ ਇਹਦੇ ਇਹਦੇ ਵਿੱਚ ਸਾਥੀਓ, ਮੈਂ ਤੁਹਾਨੂੰ ਜਿਹੜਾ ਇਹ ਦੱਸ ਰਿਹਾ, ਇਹ ਦੱਸ ਰਿਹਾ ਵੀ ਇਹ ਇਹ ਨਹੀਂ ਵੀ ਅਸੀਂ ਕੁਝ ਕੀਤਾ, ਤੁਹਾਨੂੰ ਦੱਸ ਅਸੀਂ ਦੇ ਵਿੱਚ ਤੁਸੀਂ ਸਾਰੇ ਆ ਜਾਂਦੇ ਹੋ, ਕਿਉਂਕਿ ਮੈਂ ਸ਼ਬਦ ਨਹੀਂ ਯੂਜ਼ ਕਰ ਰਿਹਾ ਉਰੇ, ਅਸੀਂ ਨੂੰ ਸਮਝੋ, ਇਹ ਵੱਡਾ ਹੈ। ਸਾਡੇ ਤੋਂ ਪਹਿਲਾਂ ਇਹ ਆ ਜਾਂਦੇ ਨੇ ਅੰਬੇਡਕਰ ਸਾਹਿਬ ਹੋਰੀ, ਕਾਂਸ਼ੀ ਰਾਮ ਜੀ ਆ ਜਾਂਦੇ ਹੈਗੇ, ਜੋਤਵਾ ਜੀ ਆ ਜਾਂਦੇ ਨੇ, ਜਾਂ ਹੁਣ ਸਾਡੇ ਸਾਥੀ ਜਿੱਦਾਂ ਉਰੇ ਆ ਬੋਲ ਕੇ ਗਏ, ਇਹਨਾਂ ਤੋਂ ਗਿਆਨ ਲੈ ਰਹੇ ਆ, ਫਿਰ ਇਹ ਇਹਨਾਂ ਦੀ ਮਤਲਬ ਵੀ ਲੜੀ ਚੱਲਦੀ ਹੈ ਅੱਗੇ। ਸੋ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆਪਾਂ ਸਾਰਿਆਂ ਨੇ ਰਲ ਕੇ ਕਰਿਆ। ਤੁਹਾਨੂੰ ਇਹਦੇ 'ਚ ਮੈਨੂੰ ਲੱਗਦਾ ਮੈਂ ਕਈ ਚੀਜ਼ਾਂ ਛੱਡ ਗਿਆ ਹੋਊਗਾ, ਕਈ ਚੀਜ਼ਾਂ, ਹਾਂ, ਹੁਣ ਸਾਨੂੰ ਇਹ ਵੀ ਮਾਣ ਹੈ ਵੀ ਸਾਡੇ ਇੱਥੋਂ ਦੀ ਸੰਸਥਾ ਦੇ ਦੇਸਰਾਜ ਜੀ ਕਹਿ ਕੇ ਗਏ ਨੇ, ਬਹੁਤ ਬੱਚੇ ਜੌਬ ਲਾ ਕੇ, ਇਸ ਤੋਂ ਬਾਅਦ ਉਹਨੂੰ ਅਵਾਰਡ ਵੀ ਦਵਾਂਗੇ ਅਸੀਂ। ਤੇ ਉਸ ਤੋਂ ਬਾਅਦ ਕਈ ਬੀਟੈਕ ਕਰ ਰਹੇ ਨੇ, ਕਈ ਬੀਐਸਸੀ ਵੀ ਨਾਨ ਮੈਡੀਕਲ, ਮੈਡੀਕਲ ਵੀ ਆ ਕਰ ਰਹੇ ਨੇ, ਕਈ ਲਾਅ ਵੀ ਕਰ ਰਹੀਆਂ ਲੜਕੀਆਂ, ਮੈਨੂੰ ਪਤਾ ਉਹਨਾਂ ਦਾ। ਸੋ ਸਾਨੂੰ ਇਹ ਵੀ ਮਾਣ ਹੈ ਵੀ ਅਸੀਂ ਇਹ ਪੜ੍ਹਾਇਆ, ਉਹ ਅੱਗੇ ਫੇਰ ਉਹ ਪੜ੍ਹਾਉਣਗੀਆਂ ਇਸ ਆ ਸਮਾਜ ਨੂੰ, ਇਹ ਵੀ ਸਾਡੇ ਲਈ ਬਹੁਤ ਵੱਡੀ ਗੱਲ ਹੈ। ਸੋ ਅਸੀਂ ਫੇਰ ਇਹ ਕਹਿੰਦੇ ਆਂਗੇ ਵੀ ਸਾਡਾ ਇੱਕੋ ਇੱਕ ਇਹ ਮਕਸਦ ਹੈ ਵੀ ਇਹ ਸੰਸਥਾ ਦੇ ਵਿੱਚ ਬਾਬਾ ਸਾਹਿਬ ਦੀ ਆਈਡੀਓਲੋਜੀ ਹੈ ਉਹ ਪੱਕੀ ਰਹੇ। ਬਾਬਾ ਸਾਹਿਬ ਜੋ ਸਾਨੂੰ ਕਹਿ ਕੇ ਗਏ ਨੇ, ਪੜ੍ਹੋ ਸ਼ਬਦ ਹੈ ਜਿਹੜਾ ਅਸੀਂ ਉਹਨੂੰ ਲੈਂਦੇ ਹਾਂ, ਪੜ੍ਹੋ, ਜੁੜੋ, ਸੰਘਰਸ਼ ਕਰੋ, ਤੇ ਪੜ੍ਹੋ ਸ਼ਬਦ ਦੇ ਅਸੀਂ ਪਹਿਰਾ ਦੇ ਰਹੇ ਹਾਂ ਪਹਿਲਾਂ ਵੀ ਸਮਾਜ ਨੂੰ ਪੜ੍ਹਾਈਏ। ਪੜ੍ਹਨਾ ਕੀ ਆ ਉਹ ਤੁਹਾਨੂੰ ਦੱਸ ਰਹੇ ਹਾਂ ਇਹਦੇ ਵਿੱਚ। ਅਹ ਸੋ ਸਾਥੀਓ, ਹੁਣ ਮੈਂ ਤੁਹਾਨੂੰ ਜੋ ਫਾਊਂਡੇਸ਼ਨ ਨੇ ਹੁਣ ਤੱਕ ਖਰਚਾ ਕੀਤਾ ਹੈ, ਉਹ ਤੁਹਾਨੂੰ ਮੈਂ ਦੱਸ ਦਾਂਗਾ। ਲਗਭਗ ਮੇਰੇ ਕੋਲ ਇਹ ਡਾਇਰੀ ਹੈ, ਇਹ ਵਾਲੀ ਇੱਕ ਅੱਠ ਦੋ ਹਜ਼ਾਰ ਅਠਾਰਾਂ ਤੋਂ ਫਾਊਂਡੇਸ਼ਨ ਦਾ ਹੈ, ਉਦੋਂ ਪਹਿਲਾਂ ਵੀ ਬਹੁਤ ਕੁਝ ਲਾ ਚੁੱਕੇ ਆ। ਇਹਦੇ ਚ ਕੱਲੀ ਕੱਲੀ ਐਂਟਰੀ ਹੈ, ਕੱਲੀ ਕੱਲੀ। ਇੱਕ ਇੱਕ ਵਾਰ ਉੱਪਰ ਆ ਜਾਓ ਮਾੜਾ ਜਿਹਾ। ਮੈਂ ਤੁਹਾਨੂੰ ਇਹ ਦੱਸ ਰਿਹਾ, ਦੇਸਰਾਜ ਜੀ ਦੀ ਮਤਲਬ ਇਹ ਪ੍ਰੇਰਨਾ ਸਦਕਾ ਸਾਰੀ ਟੀਮ ਸਾਡੀ ਬੈਠੀ ਹੈ ਵੀ ਅਸੀਂ ਸਾਡੇ ਕੰਮ ਇਹ ਹੈ ਵੀ ਅਸੀਂ ਉਹਦੇ ਚ ਕਹਿੰਦੇ ਆ ਨਾ ਇੱਕ ਤਰ੍ਹਾਂ ਨਾਲ ਵੀ ਅਲੱਗ ਜਿਹੇ ਕੋਈ ਕਰੀਏ, ਵੀ ਕੋਈ ਐਦਾਂ ਦਾ ਉਹ ਨਾ ਹੋਵੇ ਵੀ ਫਰਕ ਤਰ ਕੁਛ ਐਦਾਂ। ਇਹ 'ਚ ਕੱਲੇ ਕੱਲੇ ਇਹ ਮਹੀਨੇ ਦੇ ਰਿਕਾਰਡ ਨੇ, ਕੀ ਕੁਛ ਆਇਆ ਅਕਾਊਂਟ 'ਚ ਸਾਡੇ। ਇਹ ਅਕਾਊਂਟ ਦੀ ਸਟੇਟਮੈਂਟ ਹੈ, ਆ ਮੇਰੇ ਹੱਥ 'ਚ ਹੈ ਅਕਾਊਂਟ ਦੀ ਸਟੇਟਮੈਂਟ। ਇਹ ਖਾਤੇ 'ਚ ਪੈਸੇ ਆਉਂਦੇ ਨੇ। ਹਾਲਾਂਕਿ ਵੀ ਜਗਦੀਸ਼ ਲਾਲ ਛਾਜਲੀ ਜੀ ਨੇ ਅੱਜ ਹਜ਼ਾਰ ਰੁਪਏ ਦਿੱਤਾ, ਕਿਉਂਕਿ ਇਹਨਾਂ ਤੇ ਮੈਂ ਸ਼ੁਰੂ ਹੋਇਆ ਹੋਇਆ, ਫਿਰ ਕਹਿ ਰਿਹਾ ਮੈਂ ਤੇ ਪਰ ਮਤਲਬ ਅਸੀਂ ਮੈਂ ਸਰ ਨੂੰ ਕਿਹਾ ਵੀ ਤੁਸੀਂ ਅਕਾਊਂਟ 'ਚ ਪਾ ਦਿਓ, ਕਹਿੰਦੇ ਨਹੀਂ ਯਾਰ ਮੈਨੂੰ ਤੇਰੇ ਤੇ ਇਹਨਾਂ ਦਾ ਯਕੀਨ ਹੈਗਾ ਹਨਾ, ਪਰ ਅਸੀਂ ਲੈਂਦੇ ਹੀ ਨਹੀਂ ਹੈਗੇ। ਮਤਲਬ ਇਹ ਖਾਤੇ 'ਚ ਹੀ ਆਉਂਦੇ ਨੇ, ਖਾਤੇ 'ਚੋਂ ਚੈੱਕ ਥਰੂ ਜਾਂਦੇ ਆ। ਲਗਭਗ ਹੁਣ ਤੱਕ ਅਹ ਸਾਥੀਓ, ਫਾਊਂਡੇਸ਼ਨ ਦਾ ਸਤੰਬਰ ਦੋ ਹਜ਼ਾਰ ਪੱਚੀ ਇਹ ਜੋ ਰਿਟਰਨ ਚ ਹੈ, ਜੋ ਬਾਹਰ ਹੈ ਸਾਡਾ ਆਪ ਹੀ ਲਾਤਾ ਇੱਧਰ ਹੋ ਗਿਆ, ਉਹ ਗੱਲ ਅਲੱਗ ਹੈ। ਅਸੀਂ ਹੁਣ ਤੱਕ ਛੇ ਲੱਖ ਚੌਦਾਂ ਹਜ਼ਾਰ ਪੰਜ ਸੌ ਤਿਰਾਸੀ ਰੁਪਏ ਸਾਨੂੰ ਇਕੱਠੇ ਹੋਏ ਆ, ਛੇ ਲੱਖ ਚੌਦਾਂ ਹਜ਼ਾਰ ਪੰਜ ਸੌ ਤਿਰਾਸੀ ਹੁਣ ਤੱਕ ਦੋ ਹਜ਼ਾਰ ਅਠਾਰਾਂ ਤੋਂ। ਅਸੀਂ ਖਰਚ ਕਰ ਚੁੱਕੇ ਹਾਂ ਪੰਜ ਲੱਖ ਨੌ ਹਜ਼ਾਰ ਨੌ ਸੌ ਚੁਹੱਤਰ ਰੁਪਏ ਇਕਾਨਵੇਂ ਪੈਸੇ, ਐਨੇ ਅਸੀਂ ਖਰਚ ਕਰ ਚੁੱਕੇ ਹਾਂ। ਸਤੰਬਰ ਤੀਹ ਤੱਕ ਜੋ ਸਾਡੀ ਬਚਤ ਹੈ ਹੁਣ ਅਕਾਊਂਟ ਦੀ ਅੱਜ ਦੀ ਇੱਕ ਲੱਖ ਚਾਰ ਹਜ਼ਾਰ ਛੇ ਸੌ ਅੱਠ ਰੁਪਏ ਸਾਡੇ ਫਾਊਂਡੇਸ਼ਨ ਦੇ ਅਕਾਊਂਟ 'ਚ ਹੈ। ਇਹ ਹੁਣ ਮੈਂ ਇਹ ਦੱਸਦਾ ਵੀ ਇਹ ਸਾਰੇ ਬਿੱਲ ਹੈ ਇਹਦੇ,
ਨੇੜੇ ਰਹੋ ਮਾਈਕ ਦੇ।
ਇਹ ਕੱਲੇ ਕੱਲੇ ਬਿੱਲ ਲੱਗੇ ਹੋਏ ਆ, ਕਰ ਦੋ, ਕੱਲੇ ਕੱਲੇ ਬਿੱਲ ਹੈ, ਬਾਰਾਂ, ਤੇਰਾਂ, ਸੋਲਾਂ, ਇਹ ਐਂਟਰੀਆਂ ਮੈਚ ਹੈ, ਕੱਲੇ ਕੱਲੇ ਇਹ ਬਿੱਲ ਹੈ, ਕੱਲੇ ਕੱਲੇ ਕੱਲੀ ਕੱਲੀ ਐਂਟਰੀ। ਤੁਹਾਨੂੰ ਇਹ ਦਿਖਾ ਰਿਹਾ ਵੀ ਸਾਨੂੰ ਕੰਮ ਵੀ ਇਹ ਕਿੱਦਾਂ ਕਰਨਾ ਚਾਹੀਦਾ। ਅਸੀਂ ਇਹ ਨਹੀਂ ਕਹਿੰਦੇ ਅਸੀਂ ਕੋਈ ਵਧੀਆ ਕਰਿਆ, ਵੀ ਸਾਨੂੰ ਇਹ ਕਿੱਦਾਂ ਕਰਨਾ ਪੈਣਾ। ਕੱਲੇ ਕੱਲੇ ਬਿੱਲ ਲੱਗੇ ਹੋਏ ਨੇ ਵੀ ਕਿੱਥੋਂ ਕੀ ਲਿਆ, ਕਿੱਥੋਂ ਕੀ ਲਿਆ, ਕੱਲੇ ਕੱਲੇ ਤੇ ਇਹ ਤੇਤੀ ਨੰਬਰ ਹੈ, ਫਿਰ ਇਹਦੇ ਨਾਲ ਮੈਚ ਕਰੇਗਾ ਜਿਹੜੀ ਇਹ ਬੁੱਕ ਹੈ, ਕੱਲੀ ਕੱਲੀ ਐਂਟਰੀ ਹੈ ਇਹਦੇ ਤੇ, ਇਹ ਕੱਲੀ ਕੱਲੀ ਇਸ ਤੇ। ਤੇ ਉਸ ਤੋਂ ਬਾਅਦ ਇਹ ਫਾਊਂਡੇਸ਼ਨ ਨੂੰ ਬਹੁਤ ਸਾਥੀਆਂ ਨੇ ਸਾਥ ਦਿੱਤਾ ਤੇ ਵੀ ਕੁਛ ਕੁ, ਪਰ ਅੱਜ ਅੱਜ ਜਿਹੜੇ ਸਾਨੂੰ ਫੰਡ ਦੇ ਰਹੇ ਨੇ ਛੇ ਸੱਤ ਮਹੀਨੇ ਤੋਂ ਲਗਾਤਾਰ, ਮੈਂ ਉਹਨਾਂ ਦੇ ਨਾਂ ਲਊਂਗਾ ਜਿਹੜੇ ਹੁਣ ਦੇ ਰਹੇ ਨੇ। ਬਸ ਪਹਿਲਾਂ ਉਹ ਸਾਥ ਦਿੱਤਾ, ਉਹਨਾਂ ਦੇ ਨਾਮ ਨੇ ਜਿਹੜੇ ਦੇ ਰਹੇ ਨੇ ਹੁਣ ਅੱਜ ਦੀ ਘੜੀ ਇਹ ਖਾਤੇ ਚ ਆ ਰਿਹਾ, ਕਿਉਂਕਿ ਮੈਂ ਇਹ ਐਂਟਰੀਆਂ ਮੇਰਾ ਬੋਲਣ ਦਾ ਫਰਜ਼ ਹੈ, ਹਨਾ। ਐ ਜੇ ਜਨਰਲ ਸੈਕਟਰੀ ਜੇ ਲਾਇਆ ਤਾਂ ਮੇਰਾ ਇਹ ਹੈ ਇਹ ਦੱਸਣ ਦਾ ਵੀ ਕੌਣ ਦੇ ਰਿਹਾ। ਦੇਸਰਾਜ ਛਾਜਰੀ ਜੀ ਵੱਲੋਂ ਆ ਰਿਹਾ ਫੰਡ ਇਹਦੇ ਚ, ਗੁਰਪ੍ਰੀਤ ਸਿੰਘ ਖੋਖਰ, ਤਰਸੇਮ ਸਿੰਘ ਉਗਰਾਹਾਂ, ਜਗਸੀਰ ਸਿੰਘ ਜੇਈ ਸ਼ੇਰੋਂ ਪੀਐਸਪੀਸੀਐਲ, ਕੇਸਰ ਸਿੰਘ ਐਸਬੀਆਈ ਸੰਗਰੂਰ, ਲਾਭ ਸਿੰਘ ਗੋਬਿੰਦਗੜ੍ਹ, ਹਰੀ ਸਿੰਘ ਐਸਬੀਆਈ ਉੱਭਾਵਾਲ, ਤਰਸੇਮ ਸਿੰਘ ਜੇਈ ਲੌਂਗੋਵਾਲ, ਅਮਨਦੀਪ ਸਿੰਘ ਅਮਨਾ ਲੌਂਗੋਵਾਲ, ਗੁਰਸੇਵਕ ਸਿੰਘ ਲੌਂਗੋਵਾਲ, ਇੱਕ ਜਗਤਾਰ ਸਿੰਘ ਬਬਲੀ ਖੋਖਰ ਖੁਰਦ ਕਰਿਆਨਾ ਸਟੋਰ ਦੋ ਸੌ ਖੋਖਰ। ਇੰਨੇ ਕੁ ਸਾਥੀ ਜਿਹਨੇ ਨਾਮ ਲਏ ਨੇ ਇਹਨਾਂ ਵੱਲੋਂ ਆ ਰਹੇ ਫੰਡ, ਜਿਹੜੇ ਮੈਂ ਨਾਮ ਲਏ ਨੇ। ਬਸ ਤੁਹਾਨੂੰ ਅਸੀਂ ਕਦੇ ਕਿਸੇ ਤੋਂ ਪੈਸਾ ਨਹੀਂ ਮੰਗਿਆ ਸਾਥੀਓ, ਮੈਂ ਇੱਥੇ ਕਹਿ ਰਿਹਾ ਔਨ ਰਿਕਾਰਡ ਹੈ, ਕੋਈ ਸਾਨੂੰ ਕਹਿ ਦੇ ਕਤੋਂ ਕੋਈ ਇਹ ਨਹੀਂ ਹੈ ਸਾਨੂੰ ਕੋਈ ਸਪੋਰਟ ਹੈ, ਇਕੱਲੀ ਇਕੱਲੀ ਸਟੇਟਮੈਂਟ ਹੈ ਵੀ ਕੋਈ ਦਿੰਦਾ ਹੈ, ਕੁਛ ਕਰਦਾ, ਸਿਰਫ ਇੰਨੇ ਕੁ ਸਾਥੀਆਂ ਦੇ ਪੈਸੇ ਆਉਂਦੇ ਆ ਭਾਈ, ਉਹਦੇ 'ਚ ਵੀ ਅਸੀਂ ਲਾ ਦਾਨੇ ਆ। ਪਰ ਸਾਡੇ ਕੰਮ ਥੋੜੇ ਜਿਹੇ ਅਲੱਗ ਜਿਹੇ ਨੇ, ਖਰਚਾ ਅਸੀਂ ਬਹੁਤ ਸੀਮਿਤ ਕਰਦੇ ਆ, ਮਤਲਬ ਰੋਟੀ ਰੋਟੀ ਦਾ ਸਾਰ ਲੈਣੇ ਇੱਧਰ ਉੱਧਰੋਂ ਕਰਕੇ। ਹਾਂ, ਮੈਂ ਤੁਹਾਨੂੰ ਦੱਸਦਾ ਵੀ ਇਹ ਲਾਇਆ, ਇਸ ਤੋਂ ਬਿਨਾ ਜਦੋਂ ਅਸੀਂ ਪ੍ਰਗਤੀ ਕਲਾ ਕੇਂਦਰ ਦੇ ਨਾਟਕ ਵੀ ਕਰਾਣੇ, ਆਪ ਹੀ ਇਕੱਠੇ ਕਰਕੇ ਦੇ ਦਾਨੇ ਆ, ਬੱਸ ਲੈ ਕੇ ਜਾਂਦੇ ਆ ਤਾਂ ਇਕੱਠੇ ਕਰਕੇ ਲਾਉਣੇ ਆ, ਹਨਾ। ਹਾਂ, ਇੱਕ ਲੌਂਗੋਵਾਲ ਦਾ ਕਹਿਦਾ ਮੈਂ, ਲੌਂਗੋਵਾਲ ਦੇ ਵੀ ਤਿੰਨ ਸਟੱਡੀ ਸੈਂਟਰ ਨੇ, ਤਿੰਨ ਟੀਚਰ ਨੇ ਲੜਕੀਆਂ। ਇਹ ਸਾਥੀ ਕੀ ਕਰਦੇ ਨੇ, ਹਰੇਕ ਮਹੀਨੇ ਨੌ ਹਜ਼ਾਰ ਫਾਊਂਡੇਸ਼ਨ ਦੇ ਖਾਤੇ 'ਚ ਜਮ੍ਹਾਂ ਕਰਦੇ ਨੇ, ਨੌ ਹਜ਼ਾਰ ਲੈ ਕੇ, ਤੇ ਤਿੰਨ ਤਿੰਨ ਹਜ਼ਾਰ ਰੁਪਏ ਖਾਤਿਆਂ 'ਚ ਪਾ ਦੇਣਾ ਉਹਨਾਂ ਦੇ। ਦੇਖੋ, ਹਰੇਕ ਮਹੀਨੇ ਲੌਂਗੋਵਾਲ ਦੇ ਸਾਥੀ, ਉਹ ਤਿੰਨ ਲੜਕੀਆਂ ਦੇ ਅਕਾਊਂਟ 'ਚ ਮੈਂ ਪਾ ਦੇਣਾ। ਇਸ ਵਾਰੀ ਉਹ ਚੈੱਕ ਸਾਈਨ ਹੋਣਾ ਤੇ ਮੈਂ ਉਹ ਪਾ ਦਾਂਗਾ, ਕਿਉਂਕਿ ਇਹਦੇ 'ਚ ਐਂਟਰੀਆਂ ਨੇ ਵੀ ਤਿੰਨ ਤਿੰਨ ਹਜ਼ਾਰ ਉਹਨਾਂ ਦੇ ਖਾ ਇਹਨਾਂ ਤੋਂ ਮੈਂ ਸਟੇਟਮੈਂਟ ਦੇ ਕੇ ਟਿੱਕੇ ਕਰਵਾਨਾ ਵੀ ਦੱਸੋ ਨੌ ਹਜ਼ਾਰ ਆ ਗਿਆ, ਫਿਰ ਪਾ ਦੇਣਾ। ਹੁਣ ਅਸੀਂ ਇਹ ਸੋਚਿਆ ਵੀ ਜਿੱਥੇ ਸਟੱਡੀ ਸੈਂਟਰ ਖੁੱਲਦਾ ਉੱਥੋਂ ਦੀ ਟੀਮ ਭਾਈ ਪਾ ਰਹੇ ਹੋ ਇੰਨਾ ਕੁਛ ਤਾਂ ਅਸੀਂ ਦੇ ਦਾਂਗੇ ਤੁਹਾਨੂੰ, ਬੋਰਡ ਅਸੀਂ ਦਿੰਦੇ ਆ, ਚੇਅਰ ਅਸੀਂ ਦਿੰਦੇ ਆ, ਪੰਜ ਸੱਤ ਸੌ ਅਸੀਂ ਦੇ ਦਾਂਗੇ, ਪਰ ਸੱਤਰ ਪਰਸੈਂਟ ਤੁਹਾਨੂੰ ਇਕੱਠਾ ਕਰਕੇ ਫੰਡ ਦੇਣਾ ਪਊ, ਤੀਹ ਅਸੀਂ ਦੇਵਾਂਗੇ। ਗੇਮਾਂ ਨੇ ਉਹ ਖਰਚਾ ਅਸੀਂ ਕਰ ਦਾਂਗੇ, ਪਰ ਲੋਕਲ ਤੁਹਾਨੂੰ ਕਰਨਾ ਪਊਗਾ। ਐਦਾਂ ਅਸੀਂ ਇਸ ਦਾ ਸਿਸਟਮ ਇਹਨੂੰ ਚਲਾਉਂਦੇ ਆ।
ਸੋ ਮੈਂ ਤੁਹਾਨੂੰ ਫੇਰ ਇਹ ਕਹਿਣਾਗਾ ਵੀ ਫਾਊਂਡੇਸ਼ਨ ਦੇ ਵਿੱਚ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਵੱਧ ਤੋਂ ਵੱਧ ਅਸੀਂ ਇਸ ਚੀਜ਼ ਨੂੰ ਅੱਗੇ ਲੈ ਕੇ ਜਾਈਏ। ਵੀ ਉਹ ਫੜਾ ਦੇ ਮੈਨੂੰ ਸਾਰਾ, ਫੜਾ ਦੇ ਜਲਦੀ ਲੈ। ਇਹ ਕੱਲੀ ਕੱਲੀ ਸਾਡੇ ਕੋਲ ਪਾਸ ਬੁੱਕ ਹੈ, ਇਹਨਾਂ ਤੇ ਨਾਮ ਹੈ, ਇਹ ਚੈੱਕ ਬੁੱਕ ਹੈ ਕੱਲੀ ਦੇ ਇੱਕ ਦੋ ਤਿੰਨ ਚਾਰ ਨੰਬਰ ਇਹਨਾਂ ਦੇ ਅਸੀਂ ਇਹ ਨੋਟ ਕੀਤਾ ਹੋਇਆ ਕੱਲਾ ਕੱਲਾ ਵੀ ਕੀ ਹਿਸਾਬ ਕਿਤਾਬ ਹੋਇਆ ਨਾ। ਤੇ ਉਸ ਤੋਂ ਬਾਅਦ ਉਹ ਸਾਰਾ ਸਿਰਫ ਮਤਲਬ ਵੀ ਪੰਜ ਮਿੰਟ ਮੈਂ ਹੋਰ ਲੈਣੇ, ਉਸ ਤੋਂ ਬਾਅਦ ਇਹਨੂੰ ਆਪਾਂ ਓਵਰ ਕਰ ਦਾਂਗੇ। ਆ ਇਹ ਇਹ ਸਾਡੀ ਐਡਮਿਸ਼ਨ ਫਾਰਮ ਹੈ, ਦਾਖਲਾ ਫਾਰਮ ਹੈ, ਇਹ ਫਾਊਂਡੇਸ਼ਨ ਦਾ ਦਾਖਲਾ ਫਾਰਮ ਹੈ ਜੋ ਅਸੀਂ ਸਟੱਡੀ ਸੈਂਟਰ ਦਾਖਲ ਕਰਨ ਵੇਲੇ ਲੈਂਦੇ ਆ। ਉਸ ਤੋਂ ਬਾਅਦ ਹਾਂ, ਇਹ ਮੇਨ ਚੀਜ਼ ਹੈ ਜਿਹੜੀ ਇਸ ਸੰਸਥਾ ਦੇ, ਮੈਂ ਦੱਸਦਾ ਵੀ ਜੋ ਇਸ ਸੰਸਥਾ ਦੇ ਮਤਲਬ ਵੀ ਕੈਸ਼ੀਅਰ ਨੇ ਮਹਿੰਦਰ ਸਿੰਘ ਜੀ ਨੇ, ਪਰ ਪੇਸ਼ ਮੈਂ ਕਰ ਰਿਹਾ ਕਿਉਂਕਿ ਮੈਂ ਵੀ ਇਹਨਾਂ ਤੋਂ ਤੁਰਿਆ ਹੋਇਆ। ਚਲੋ ਵਿਸ਼ਵਾਸ ਹੀ ਕਰ ਲੈਂਦੇ ਨੇ ਮੇਰੇ ਤੇ, ਚੰਗੀ ਗੱਲ ਹੈ, ਕਰੀ ਜਾਂਦੇ ਨੇ ਹੁਣ ਤੱਕ ਚੱਲ ਰਹੇ ਨੇ। ਮਤਲਬ ਇਹ ਪਹਿਲਾ ਜਨਰਲ ਸੈਕਟਰੀ ਇਹ ਹੁੰਦੇ ਸੀ ਮਹਿੰਦਰ ਸਿੰਘ ਜੀ। ਇਹ ਲਿਖਿਆ ਹੋਇਆ ਹੈ ਪੰਦਰਾਂ ਬਾਰਾਂ ਦੋ ਹਜ਼ਾਰ ਸਤਾਰਾਂ ਤੋਂ ਛੇ ਤਿੰਨ ਦੋ ਹਜ਼ਾਰ ਬਾਈ ਤੱਕ ਮਤਾ ਰਜਿਸਟਰ ਜਨਰਲ ਸੈਕਟਰੀ ਇਹ ਹੁੰਦੇ ਸੀ। ਕੱਲਾ ਜਿਹੜਾ ਫਸਟ ਪਹਿਲੀ ਵਾਰ ਜਦੋਂ ਫਾਊਂਡੇਸ਼ਨ ਹੋਂਦ ਚ ਆਈ ਹੈ, ਇਹ ਇਹ ਮਤੇ ਆ ਸਾਰੇ ਇੱਥੇ ਇਹ ਵਾਲੇ। ਉਸ ਤੋਂ ਬਾਅਦ ਚੌਦਾਂ ਚਾਰ ਦੋ ਹਜ਼ਾਰ ਬਾਈ ਨੂੰ, ਉਦੋਂ ਬਾਅਦ ਮਤਲਬ ਵੀ ਜਨਰਲ ਸਕੱਤਰ ਮੈਨੂੰ ਇਹਨਾਂ ਨੇ ਚੁਣਿਆ। ਚੌਦਾਂ ਚਾਰ ਅੰਬੇਡਕਰ ਸਾਹਿਬ ਦਾ ਦਿਨ ਹੈ, ਚੌਦਾਂ ਅਪ੍ਰੈਲ ਬਾਈ ਤੋਂ ਲੈ ਕੇ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਮੈਂ ਇਹਦਾ ਜਨ ਆ ਮੈਂ ਇਹਨਾਂ ਨੂੰ ਇਹ ਸੌਂਪ ਦਾਂਗਾ ਅੱਜ ਇਹਨੂੰ ਮਤਲਬ ਓਵਰ ਕਰਕੇ। ਇੱਕ ਮੈਂ ਸਾਥੀਓ ਹੋਰ ਲਾਸਟ, ਇਹ ਇਹ ਜੋ ਐਡਮਿਸ਼ਨ ਹੁੰਦੇ ਨੇ ਵੀ ਜਿੰਨੇ ਵੀ ਦਾਖਲੇ ਹੁੰਦੇ ਨੇ, ਦਾਖਲਾ ਰਜਿਸਟਰ ਹੈ ਤਾਂ ਅਸੀਂ ਨਾਮ ਲਿਖਦੇ ਹਾਂ ਉਹ ਬੱਚਿਆਂ ਦੇ, ਦਾਖਲਾ ਰਜਿਸਟਰ ਹੈ ਇਹ, ਤਾਂ ਕਿ ਸਾਡੇ ਕੋਲ ਰਿਕਾਰਡ ਰਹੇ। ਤੁਹਾਨੂੰ ਆਹ ਦਿਖਾ ਦਾਂ, ਇਹ ਫਸਟ ਅੰਬੇਡਕਰ ਸਪੋਰਟਸ ਮੀਟ ਦਾ ਕਾਰਡ ਹੈ, ਦੋ ਹਜ਼ਾਰ ਉੱਨੀ ਛਾਜਲੀ ਚ ਹੋਇਆ ਸੀ, ਤੇ ਸੈਕੰਡ ਵਾਲਾ ਵੀ ਫਤਿਹਗੜ੍ਹ ਹੋਇਆ ਸੀ, ਉਹ ਮੇਰੇ ਕੋਲ ਸ਼ਾਇਦ ਇੱਧਰ ਹੋ ਗਿਆ ਹੋਣਾ ਉਹ ਤੇ ਵੀ ਸਾਹਮਣੇ ਤਾਂ ਹੋਣਾ, ਫਿਰ ਮੈਂ ਮਾਫੀ ਮੰਗਦਾ, ਮੈਂ ਉਹ ਰੱਖ ਨਹੀਂ ਸਕਿਆ। ਤੇ ਇਹ third Ambedkar sports meet Gobindgarh Khokhar ਦੋ ਹਜ਼ਾਰ ਬਾਈ, ਇਹ ਰਿਕਾਰਡ ਹੈ। ਇਹ ਜਿਹੜਾ ਤੁਹਾਨੂੰ ਮੈਂ ਹਰਬੰਸ ਵਿਰਦੀ ਜੀ ਦਾ ਦੱਸ ਰਿਹਾ ਸੀਗਾ, ਇਹਨਾਂ ਦੀ ਸੰਸਥਾ ਦਾ ਨਾਮ ਹੈ International Coordinator Federation of Ambedkarite and Buddhist Organisation ਫੈਬੋ, United Kingdom, England, ਇਹ ਇਹ ਆਏ ਸੀਗੇ ਉੱਥੋਂ। ਹਾਂ, ਇੱਕ ਮੈਂ ਹੋਰ ਤੁਹਾਨੂੰ ਇਹ ਦੱਸਦਾ ਸਾਥੀਓ ਵੀ ਇੱਕ ਐਦਾਂ ਦੇ ਮਤਲਬ ਵੀ ਸਵਿਤਰੀ ਬਾਈ ਆ ਫੂਲੇ ਗਿਆਨ ਐਦਾਂ ਦੇ ਵੀ ਅਸੀਂ ਜਾਰੀ ਕਰ ਰਹੇ ਹਾਂ, ਕਈ ਸਾਥੀ ਉਰੇ ਬੈਠੇ ਆ। ਲਾਸਟ ਸਾਥੀਓ, ਮੈਂ ਫੇਰ ਤੁਹਾਨੂੰ ਇਹ ਦੱਸਦਾ ਕਿ ਅਸੀਂ ਜਿੰਨਾ ਕੁ ਸਫ਼ਰ ਉਰੇ ਤੱਕ ਕਰ ਪਾਏ ਆ, ਇਹ ਸਾਡੇ ਸਾਥੀਆਂ ਦੇ ਕਰਕੇ ਕਰ ਪਾਏ ਆ, ਵਿਸ਼ਵਾਸ ਕਰਦੇ ਰਹੇ ਸਾਡੇ ਤੇ। ਤੇ ਇੱਕ ਇਹ ਜੋ ਮੈਗਜ਼ੀਨ ਆਂਦਾ ਹੈ, ਦਰਸ਼ਨ ਜੀ ਬਾਜਵਾ ਵੱਲੋਂ ਆਂਦਾ ਹੈ, ਇਹ ਵੀਹ ਮੈਗਜ਼ੀਨ ਦੀ ਸਰਕੂਲੇਸ਼ਨ ਅਸੀਂ ਇਹ ਕਰ ਰਹੇ ਹਾਂ। ਇਹਨਾਂ ਦੀ ਵੀਹ ਮੈਗਜ਼ੀਨ ਮੇਰੇ ਕੋਲ ਆਉਂਦੇ ਨੇ, ਜੇ ਸਾਥੀ ਲਗਵਾਉਣਾ ਚਾਹੁੰਦਾ ਹੈ ਉਹ ਮੈਨੂੰ ਦੱਸ ਦੇ। ਤੇ ਜਿਹੜੇ ਸਾਥੀਆਂ ਨੇ ਇਹਦੇ ਹੁਣ ਤੱਕ ਪੈਸੇ ਪੇ ਆਊਟ ਨਹੀਂ ਕਰੇ, ਇਹ ਤੇ ਆ ਬਣਿਆ ਹੋਇਆ ਬਾਰਕੋਡ, ਉਹ ਦਰਸ਼ਨ ਜੀ ਨੂੰ ਪੈਸੇ ਪਾ ਦੇਣ। ਇਹ ਧਿਆਨ ਰੱਖਿਓ, ਇਹ ਅਪ੍ਰੈਲ ਤੋਂ ਸ਼ੁਰੂ ਹੋਇਆ ਹੋਇਆ ਇਹ ਆਪਣਾ ਸਰਕੂਲੇਸ਼ਨ ਅਪ੍ਰੈਲ ਤੋਂ, ਉਹ ਪਾ ਦਿਓ। ਤੇ ਬਾਕੀ ਸਾਥੀਓ, ਲਾਸਟ 'ਚ ਲਾਸਟ 'ਚ ਤੁਹਾਨੂੰ ਮੈਂ ਇਹ ਕਹੂੰਗਾ ਵੀ ਹੁਣ ਆ ਪਿੱਛੇ ਜੇ ਮੀਟਿੰਗ ਹੋਈ ਸੀ, ਮੈਂ ਤੁਹਾਨੂੰ ਇਹ ਦੱਸਤਾ ਵੀ ਐਦਾਂ ਐਦਾਂ ਦਾ ਸਾਡਾ ਸਫ਼ਰ ਹੈ, ਪਰ ਲਾਸਟ ਇਹ ਰਿਹਾ ਆ ਪਿੱਛੇ ਜੇ ਜਦੋਂ ਮੈਂ ਗਿਆ ਸੀਗਾ, ਜਿੱਦਾਂ ਹਰਵਿੰਦਰ ਜੀ ਆਏ ਸੀ ਜੁਆਇੰਟ ਐਕਸ਼ਨ ਕਮੇਟੀ, ਤੇ ਅਸੀਂ ਵੀ ਪੰਜਾਬ ਭਵਨ 'ਚ ਗਿਆ ਸੀ ਮੈਂ, ਮੀਟਿੰਗ ਹੋਈ ਸੀ, ਕਰਨੈਲ ਜੀ ਬੈਠੇ ਐ, ਤੇ ਮੇਰਾ ਇਹ ਦੱਸਣ ਦਾ ਫਰਜ਼ ਹੈ ਕਿਉਂਕਿ ਐਡਾ ਤਾਂ ਸਾਡਾ ਕੋਈ ਹੈ ਨਹੀਂਗਾ ਵੀ ਜ਼ਿਆਦਾਤਰ ਅਸੀਂ ਫਿਰਦੇ ਹਾਂ। ਬਰਾਸ ਫਾਊਂਡੇਸ਼ਨ ਵੱਲੋਂ ਕਮੇਟੀ 'ਚ ਇਹਨਾਂ ਕਰਕੇ ਵੀ ਨੀਲੋਵਾਲ ਸਾਹਿਬ ਕਰਕੇ, ਹਰਵਿੰਦਰ ਜੀ ਕਰਕੇ, ਟੋਡਰਵਾਲ ਜੀ ਕਰਕੇ ਸ਼ਾਮਲ ਕੀਤਾ ਗਿਆ। ਉਹਦੇ 'ਚ ਅਸੀਂ ਸੋਲਾਂ ਸਤਾਰਾਂ ਕਵੀ ਜਣੇ ਸੀ, ਕੈਬਨਿਟ ਮੰਤਰੀ ਸੀ, ਜਿਹੜੀ ਉਹਦੀ ਹੁੰਦਿਆਂ ਨਾਲ ਕੋਈ ਡਾਇਰੈਕਟਰ ਹੁੰਦੇ ਹੈਗੇ ਹਨਾ, ਉੱਥੇ ਮੈਂ ਗਿਆ ਬਰਾਸ ਫਾਊਂਡੇਸ਼ਨ, ਉਹ ਮੀਟਿੰਗ ਦਾ ਮੈਂ ਪਾਰਟ ਬਣਿਆ ਪੰਜਾਬ ਭਵਨ, ਜਿਹੜੀ ਐਸਸੀ ਬੀਸੀ ਲੋਕਾਂ ਦੀ ਮੰਗਾਂ ਨੇ ਲਗਭਗ ਵੀਹ ਕੁ ਦਿਨ ਪਹਿਲਾਂ। ਮਤਲਬ ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਬਰਾਸ ਫਾਊਂਡੇਸ਼ਨ ਹੈ ਜਿਹੜੀ, ਇਹਦਾ ਜਿਹੜਾ ਸਫ਼ਰ ਹੈ ਇਹ ਇੱਥੇ ਤੱਕ ਪਹੁੰਚ ਗਿਆ। ਤੇ ਹੁਣ ਮੈਂ ਇਸ ਨੂੰ ਓਵਰ ਕਰਦਾ, ਮੈਂ ਲਾਸਟ 'ਚ ਮੈਂ ਕਹਿਣਾ ਵੀ ਜਿੱਥੋਂ ਅਸੀਂ ਸ਼ੁਰੂ ਹੋਏ ਸੀ, ਜਗਦੀਸ਼ ਲਾਲ ਛਾਜਲੀ ਜੀ ਨੂੰ ਕਹੂੰਗਾ ਵੀ ਦੋ ਕੁ ਮਿੰਟ ਉਹ ਉਰੇ ਆ ਜਾਣ, ਦੋ ਕੁ ਮਿੰਟ ਬਸ ਸਰ ਨੂੰ, ਕਿਉਂਕਿ ਪਹਿਲਾਂ ਹੈਗੇ ਸੀ, ਚਲੇ ਗਏ ਸੀ, ਆਪਦੀ ਉਹ ਗੱਲਬਾਤ ਰੱਖ ਦੇਣਗੇ, ਕਿਉਂਕਿ ਇੱਥੇ ਨਾਟਕ ਵੀ ਹੋਏ ਸੀ ਰਾਤ ਨੂੰ ਗੋਬਿੰਦਗੜ੍ਹ ਦੇ ਵਿੱਚ, ਰਾਤ ਨੂੰ ਮੇਰੇ ਯਾਦ ਹੈ, ਪਹਿਲਾਂ ਪੇਪਰ ਲਿਆ ਫਿਰ ਨਾਟਕ ਹੋਏ ਸੀ ਉਰੇ ਰਾਤ ਨੂੰ। ਦੋ ਕੁ ਮਿੰਟ ਇਹਨਾਂ ਨੂੰ ਦਿੰਦਾ, ਉਸ ਤੋਂ ਬਾਅਦ ਵੀਰ ਮਹਿੰਦਰ ਸਿੰਘ ਜੀ ਆ ਜਾਣਗੇ ਤੇ ਬਾਕੀ ਜਿੱਦਾਂ ਦਾ ਅਗਲੀ ਕਾਰਵਾਈ ਹੋਊ, ਅਵਾਰਡ ਦੇਣੇ ਆ ਉਹ ਦੇ।
ਨੇੜੇ ਰੱਖਿਓ, ਨੇੜੇ ਨੇੜੇ ਨੇੜੇ,
ਸਾਰੇ ਭਰਾਵੋ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਅਸੀਂ ਸਾਡੀ ਜਿਹੜੀ ਸਾਡੇ ਇਲਾਕੇ 'ਚ ਕੰਮ ਕਰ ਰਹੀ ਆ ਮੋਹਰੀ ਸੰਸਥਾ ਬਰਾ ਬਰਾਸ ਫਾਊਂਡੇਸ਼ਨ ਆ, ਇਹਦੀ ਵੱਲੋਂ ਕਰਵਾਏ ਜਾ ਰਹੇ ਸਾਲਾਨਾ ਆਪਣੇ ਪ੍ਰੋਗਰਾਮ ਤੇ ਅਸੀਂ ਇਕੱਠੇ ਹੋ ਰਹੇ ਹਾਂ।
ਮਾੜਾ ਜਿਹਾ ਮੂਹਰੋਂ ਇੱਧਰ, ਮਾੜਾ ਮੂਹਰੋਂ,
ਇਹ ਬਹੁਤ ਇਹ ਬਹੁਤ ਖੁਸ਼ੀ ਦੀ ਗੱਲ ਆ ਕਿ ਸਾਡੇ ਜਿਹੜੇ ਪੁਰਾਣੇ ਸਾਥੀ ਨੇ, ਅਸੀਂ ਦੋ ਹਜ਼ਾਰ ਨੌਂ 'ਚ ਅੰਬੇਡਕਰ ਯੁੱਗ ਨਾਂ ਦਾ ਮੈਗਜ਼ੀਨ ਸ਼ੁਰੂ ਕਰਿਆ ਸੀ।
ਮਾੜਾ ਜਿਹਾ ਇੱਧਰ ਆਟਾ ਕਦਾ
ਉਹ 'ਚ ਸਾਡੇ ਜਿਹੜੇ ਪੁਰਾਣੇ ਸਾਥੀ ਨੇ ਕਰਨੈਲ ਸਿੰਘ ਨੀਲੋਵਾਲ ਜੀ, ਆਪਣੇ ਸਰਬਣ ਸਿੰਘ ਕਾਲਾ ਬੂਲਾ ਜੀ, ਦਰਸ਼ਨ ਸਿੰਘ ਬਾਜਵਾ ਜੀ, ਸਾਡੇ ਨਾਲ ਦੁਬਾਰਾ ਸ਼ਾਮਲ ਹੋਏ ਨੇ। ਤੇ ਉਸ ਤੋਂ ਬਾਅਦ ਮਾਸਟਰ ਦੇਸਰਾਜ ਜੀ ਵੀ ਕਈ ਪ੍ਰੋਗਰਾਮਾਂ 'ਚ ਸਾਡੇ ਨਾਲ ਹਿੱਸੇਦਾਰੀ ਕੀਤੀ। ਇਸ ਤੋਂ ਅੱਗੇ ਸਾਡਾ ਕਾਫਲਾ ਬਣਦਾ ਰਿਹਾ ਤੇ ਰਾਮਪੁਰਾ ਫੂਲ ਮੀਟਿੰਗਾਂ ਹੁੰਦੀਆਂ ਰਹੀਆਂ, ਬਰਨਾਲੇ ਮੀਟਿੰਗਾਂ ਹੁੰਦੀਆਂ ਰਹੀਆਂ, ਧੂਰੀ ਮੀਟਿੰਗਾਂ ਹੁੰਦੀਆਂ ਰਹੀਆਂ, ਹਰੀ ਰਾਮ ਜੀ ਸੀ। ਤੇ ਉਸ ਤੋਂ ਬਾਅਦ ਅਸੀਂ ਲਹਿਰੇ ਏਰੀਏ 'ਚ ਕਰਾਇਆ ਤੇ ਸਾਡੇ ਨਾਲ ਮਹਿੰਦਰ ਸਿੰਘ ਜੀ ਜੁੜੇ, ਆਪਣੇ ਗੁਰਪ੍ਰੀਤ ਖੋਖਰ ਜੀ ਜੁੜੇ। ਦੇਖੋ ਸਾਥੀਓ, ਜੇ ਅਸੀਂ ਸਾਰਿਆਂ ਨੇ ਮਿਲ ਕੇ ਇੱਕ ਸੰਸਥਾ ਸ਼ੁਰੂ ਕਰ ਰਹੀ ਕੀਤੀ ਸੀ, ਉਸ ਤੋਂ ਬਾਅਦ ਅੰਬੇਡਕਰ ਯੁੱਗ ਅੰਬੇਡਕਰੀ ਚੇਤਨਾ ਮੰਚ ਬਣਿਆ, ਉਸ ਚੋਂ ਅੱਗੇ ਨਿਕਲ ਕੇ ਅੰਬੇਡਕਰਵਾਦੀ ਚੇਤਨਾ ਮੰਚ ਬਰਨਾਲਾ ਬਣਿਆ, ਬਰਾਸ ਫਾਊਂਡੇਸ਼ਨ ਬਣੀ, ਅੰਬੇਡਕਰ ਦੀਪ ਨਿਕਲਿਆ, ਜਿਹਨੂੰ ਅੱਜ ਕੱਲ੍ਹ ਦਰਸ਼ਨ ਬਾਜਵਾ ਜੀ ਚਲਾ ਰਹੇ ਨੇ। ਬਾਕੀ ਮੈਂ ਸਾਡੇ ਸਮਾਜ ਦੇ ਬਾਰੇ ਕੰਮ ਕਰ ਰਿਹਾ। ਸਾਡੇ ਜਿਹੜੇ ਰਹਿਬਰ ਨੇ, ਜਿਵੇਂ ਗੁਰੂ ਰਵਿਦਾਸ ਜੀ ਦੀ ਬਾਣੀ ਆ, ਉਹ ਅੱਜ ਤੱਕ ਪੂਰੀ ਪੰਜਾਬੀ 'ਚ ਨਹੀਂ ਸੀ ਆ ਸਕੀ। ਕਬੀਰ ਸਾਹਿਬ ਸਾਡੇ 'ਚ ਹੋਏ ਨੇ, ਉਹ ਵੀ ਉਹਨਾਂ ਦੀ ਬਾਣੀ ਨਹੀਂ ਸੀ ਆ ਸਕੀ, ਕਿਉਂਕਿ ਇਹ ਦੋਏ ਮਹਾਂਪੁਰਖ ਅਛੂਤ ਕਹੀ ਜਾ ਰਹੀ ਇੱਕ ਜਾਤੀ ਚਮਾਰ ਜਾਤੀ ਨਾਲ ਸੰਬੰਧਿਤ ਸੀ। ਤੇ ਮੈਂ ਪਹਿਲੀ ਵਾਰੀ ਉਹਨਾਂ ਦੀ ਬਾਣੀ ਨੂੰ ਪੰਜਾਬੀ 'ਚ ਲੈ ਕੇ ਆਇਆ। ਹਾਲਾਂਕਿ ਸਾਡੇ ਸਰਕਾਰਾਂ ਨੇ ਯੂਨੀਵਰਸਿਟੀਆਂ ਬਣਾਈਆਂ ਹੋਈਆਂ ਨੇ, ਉਹ 'ਚ ਚੇਅਰਾਂ ਨੇ ਗੁਰੂ ਰਵਿਦਾਸ ਦੇ ਨਾਂ ਤੇ, ਕਬੀਰ ਸਾਹਿਬ ਦੇ ਨਾਂ ਤੇ, ਉਹਨਾਂ ਨੇ ਬਿਲਕੁਲ ਇਹ ਕੰਮ ਨਹੀਂ ਕੀਤਾ, ਕਿਉਂਕਿ ਸਾਡੇ ਸਾਹਿਤ ਨੂੰ, ਸਾਡੀਆਂ ਆਪਣੇ ਜੋ ਵੀ ਸਾਡੀਆਂ ਲਿਖਤਾਂ ਨੇ, ਬਾਬਾ ਸਾਹਿਬ ਅੰਬੇਡਕਰ ਹੋਏ ਜਾਂ ਹੋਰ ਸਾਡੇ ਰਹਿਬਰ ਹੋਏ, ਉਹਨਾਂ ਨੂੰ ਲੋਕਾਂ 'ਚ ਪਹੁੰਚਣ ਤੋਂ ਰੋਕਣ ਲਈ ਇੱਕ ਬਹੁਤ ਵੱਡੀ ਸਾਜ਼ਿਸ਼ ਰਚੀ ਗਈ ਆ, ਤਾਂ ਕਿ ਉਹਨਾਂ ਦੇ ਵਿਚਾਰਾਂ ਨੂੰ ਆਮ ਲੋਕਾਂ ਵਿੱਚ ਨਾ ਲਿਜਾਇਆ ਜਾਵੇ ਤੇ ਉਹ ਇਨਕਲਾਬ ਲਈ ਤਿਆਰ ਨਾ ਹੋ ਸਕਣ। ਅੱਜ ਵੀ ਦੇਖੋ, ਦਰਸ਼ਨ ਸਿੰਘ ਬਾਜਵਾ ਜੀ ਨੇ ਇਹ ਮੈਗਜ਼ੀਨ ਕੱਢਦੇ ਨੇ, ਸਿਰਫ ਅੱਠ ਸੌ ਤੱਕ ਗਿਣਤੀ ਆ। ਸਾਡੀ ਇੱਥੇ ਪੰਜਾਬੀ 'ਚ ਤਿੰਨ ਕਰੋੜ ਲੋਕ ਨੇ, ਤਿੰਨ ਕਰੋੜ ਚੋਂ ਜੇ ਚੌਥਾ ਹਿੱਸਾ ਕੱਢ ਲਈਏ, ਪਚੱਤਰ ਲੱਖ ਆਪਣੇ ਐਸਸੀ ਸਮਾਜ ਦੇ ਨੇ। ਜੇ ਉਹਨਾਂ ਚੋਂ ਦਸ ਪਰਸੈਂਟ ਵੀ ਕੱਢ ਲਈਏ ਤਾਂ ਵੀ ਆਪਣੇ ਸਾਢੇ ਸੱਤ ਲੱਖ ਹੈਗੇ ਨੇ। ਪਰ ਇਸ ਦੇ ਬਾਵਜੂਦ ਵੀ ਸਾਰੀ ਦਸ ਦਸ ਵੀਹ ਹਜ਼ਾਰ ਤੱਕ ਨਹੀਂ ਸਾਡੇ ਪਾਠਕਾਂ ਦੀ ਸੰਖਿਆ ਪਹੁੰਚ ਰਹੀ। ਸਾਡੇ ਮਾਸਟਰ ਦੇਸਰਾਜ ਜੀ ਨੇ, ਇਹਨਾਂ ਨੇ ਇੱਕ ਆਪਣੇ ਦਲਿਤ ਸਮਾਜ ਨਾਲ ਆਪਣੇ ਉਹ ਸੀ ਕਿੱਸਾ ਮੌਜੋ ਲਿਖਿਆ ਸੀ, ਉਹ ਇਹਨਾਂ ਨੂੰ ਪਤਾ ਹੀ ਆ ਵੀ ਕਿੰਨਾ ਕੁ ਫੈਲਿਆ ਹੋਊਗਾ। ਸਾਡਾ ਸਮਾਜ ਪੜ੍ਹ ਨਹੀਂ ਰਿਹਾ। ਸਾਥੀਓ, ਆਹ ਬਰਾਸ ਸੰਸਥਾ ਜੀ ਬਹੁਤ ਵਧੀਆ ਕੰਮ ਕਰ ਰਹੀ ਆ, ਪੜ੍ਹਾਈ ਲਿਖਾਈ ਲਈ ਚੇਤਨਾ ਕਰ ਰਹੀ ਆ। ਇਹਨਾਂ ਨੂੰ ਵੀ ਵੱਧ ਤੋਂ ਵੱਧ ਸਪੋਰਟ ਦੇਣੀ ਚਾਹੀਦੀ ਆਪਾਂ ਨੂੰ, ਸਾਰੇ ਪਿੰਡਾਂ 'ਚ ਉਹ ਕਰਨਾ ਚਾਹੀਦਾ, ਵੱਧ ਤੋਂ ਵੱਧ ਅੱਗੇ ਫੈਲਾਉਣਾ ਚਾਹੀਦਾ। ਤੇ ਸਾਥੀਓ, ਜਿਵੇਂ ਆਪਣੇ ਜਾਤ ਪਾਤ ਤੇ ਆਪਣੇ ਪੰਜਾਬ 'ਚ ਕੋਈ ਕੰਮ ਨਹੀਂ, ਓਰੀਜਨਲ ਕੰਮ ਨਹੀਂ ਸੀ ਹੋਇਆ।
ਮੈਂ ਉੱਤੇ ਮੇਰੀ ਸਟੱਡੀ ਪੂਰੀ ਤਾਂ ਹੋ ਚੁੱਕੀ ਆ, ਪਰ ਫੀਲਡ ਵਰਕ ਥੋੜਾ ਜਿਹਾ ਰਹਿੰਦਾ, ਉਹ ਕਰਕੇ ਆਪਣਾ ਜਾਤ ਪਾਤ ਦਾ ਜਿਹੜਾ ਇਤਿਹਾਸ ਆ ਉਹ ਤੇ ਵੀ ਆਜ਼ਾਦੀ ਲਿਆਉਣਾ। ਇਸ ਤੋਂ ਇਲਾਵਾ ਮੈਂ ਸੰਸਾਰ 'ਚ ਜਿਹੜੇ ਗੁਲਾਮੀ ਦਾ ਇਤਿਹਾਸ ਆ, ਜਦੋਂ ਬੰਦਿਆਂ ਨੂੰ ਖਰੀਦਿਆ ਵੇਚਿਆ ਜਾਂਦਾ ਸੀ, ਉਹ ਉਹ ਲਿਖ ਰਿਹਾ ਗਾ, ਉਹ ਸੰਸਾਰ 'ਚ ਪਹਿਲੀ ਵਾਰੀ ਆ। ਇਸ ਕਰਕੇ ਅਸੀਂ ਇਹੋ ਜਿਹੇ ਸਾਡੇ ਦੱਬੇ ਕੁਚਲੇ ਤਬਕਿਆਂ ਬਾਰੇ ਅਸੀਂ ਲਿਖਤਾਂ ਨੂੰ ਜਾਂ ਉਹਨਾਂ ਬਾਰੇ ਲਿਖ ਰਹੇ ਹਾਂ, ਉਹਨਾਂ ਨੂੰ ਆਮ ਲੋਕਾਂ 'ਚ ਲਿਆ ਰਹੇ ਹਾਂ। ਇਹ ਸਾਡੇ ਸਮਾਜ ਦਾ ਵੀ ਇਹ ਫਰਜ਼ ਆ ਕਿ ਵੱਧ ਤੋਂ ਵੱਧ ਇਸ ਨੂੰ ਸਪੋਰਟ ਦੇਵੇ। ਜਿਹੜਾ ਇਹ ਕਾਫਲਾ ਬਣਿਆ ਹੋਇਆ, ਇਹ ਕਾਫਲਾ ਹੋਰ ਅੱਗੇ ਵਧਦਾ ਰਹੇ। ਸਾਰੇ ਆਪਾਂ ਮਿਲ ਕੇ ਇਹਨੂੰ ਚਲਾਇਓ ਚਲਾਈਏ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ। ਅਹ ਸਾਥੀਓ, ਇੱਕ ਇਸ ਸੰਸਥਾ ਨੇ ਆਰਟਸ ਉਤਸਵ ਵੀ ਹੋਇਆ ਸੀ ਇੱਥੇ, ਆਹ ਸਾਥੀ ਤਿਆਰ ਕਰਕੇ ਗਏ ਸੀ ਇਦਾਂ ਦੇ ਰਿਕਾਰਡ ਆਰਟਸ ਉਤਸਵ ਦੇ ਵਿੱਚ। ਇਹ ਮਤਲਬ ਫਾਊਂਡੇਸ਼ਨ ਦੇ ਸੀ ਬੱਚੇ, ਆਰਟਸ ਉਤਸਵ ਵੀ ਕੀਤਾ ਸੀਗਾ। ਐਦਾਂ ਦੇ ਬਹੁਤ ਜ਼ਿਆਦੇ ਸੀ ਵੀ ਟੈਲੈਂਟ ਬਹੁਤ ਹੈ, ਉਹਨੂੰ ਇਹ ਕੱਢ ਕੇ ਅਹ, ਲਿਆਉਣਾ। ਕੁਝ ਜਦੋਂ ਗੇਮਾਂ ਹੋਈਆਂ ਸੀ, ਮਨਜੀਤ ਸਿੰਘ ਜੀ ਲਹਿਰਾ ਤੋਂ ਨੇ ਸਾਥੀ ਸਾਡੇ, ਸ਼ਾਇਦ ਉਰੇ ਹੈ, ਤੇ ਉਹਨਾਂ ਦੇ ਵੱਲੋਂ ਇਹ ਤਿਆਰ ਕੀਤੇ ਆ ਗਏ ਸੀ ਘਰੇ, ਆਪਣੇ ਮੈਡਮ ਨੂੰ ਨਾਲ ਲਗਾ ਕੇ ਐਦਾਂ ਘਰੇ ਤਿਆਰ ਕਰੇ ਗਏ। ਮੈਂ ਜਦੋਂ ਦੇਖਦਾ ਪਿੱਛੇ ਮਤਲਬ ਵੀ ਬਕਰੂੰ ਲਾਈ ਹੋਈ ਹੈ, ਅੱਗੇ ਆ ਕਰੇ, ਆਪ ਹੀ ਘਰੇ ਤਿਆਰ ਕਰੇ, ਉਹ ਰਾਤ ਨੂੰ ਇਹ ਲੱਗੇ ਰਹੇ। ਤੇ ਮਤਲਬ ਇਹਦਾ ਨਾਮ ਦਿੱਤਾ ਸੀ ਬਰਾਸ ਫੈਮਿਲੀ। ਵੀ ਐਦਾਂ ਦੇ ਵੀ ਸਾਡੇ ਸਾਥੀ ਹੈਗੇ ਨੇਗੇ। ਤੇ ਇਹ ਲਾਸਟ 'ਚ ਇਹ ਸਾਡੇ ਐਡਮਿਸ਼ਨ ਫਾਰਮ ਨੇ, ਜੋ ਅਸੀਂ ਜਿੱਦਾਂ ਹੀ ਭਰ ਕੇ ਰੱਖਦੇ ਹਾਂ ਰਿਕਾਰਡ। ਤੇ ਉਸ ਤੋਂ ਬਾਅਦ ਇਹ ਜੋ ਸੰਸਥਾ ਦਾ ਇਹ ਮਤਲਬ ਵੀ ਸੰਵਿਧਾਨ ਹੈ ਇਸ ਸੰਸਥਾ ਦਾ, ਜਿਹਦੇ ਅੰਤਰਗਤ ਇਹ ਕੰਮ ਕਰਦੇ, ਉਹ ਅਸੀਂ ਸੌਂਪ ਦਾਂਗੇ। ਸੋ ਹੁਣ ਮੈਂ ਵੀ ਕੁਝ ਟੀਚਰਾਂ ਨੂੰ ਅਵਾਰਡ ਦੇਣੇ ਨੇ। ਸੋ ਮੈਂ ਵੀ ਕਹਾਂਗਾ ਨੀਚੋਂ ਵੀ ਚੇਅਰਮੈਨ ਸਾਹਿਬ, ਵਾਈਸ ਚੇਅਰਮੈਨ ਤੇ ਮਾਸਟਰ ਰਘਵੀਰ, ਮਹਿੰਦਰ, ਸਾਰੇ ਸਾਥੀ ਉੱਪਰ ਆ ਜਾਣ, ਲੌਂਗੋਵਾਲ ਤੋਂ ਆ ਜਾਣ ਸਾਥੀ। ਤੇ ਮੈਂ ਵੀ ਟੀਚਰ ਦੇ ਨਾਮ ਲਵਾਂਗਾ, ਆਪਾਂ ਛੇਤੀ ਛੇਤੀ ਖਤਮ ਕਰੀਏ।